ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਖੈਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਰਿਹਾ ਤੇਈ ਸੌ ਇਕਾਹਠ ਰੁਪਏ। ਕੋਟਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਰਿਹਾ ਬੱਤੀ ਸੌ ਰੁਪਏ। ਸਤਾਰਾਂ ਅਠਾਰਾਂ ਦਾ ਰੇਟ ਰਿਹਾ ਚਾਰ ਹਜ਼ਾਰ ਪੰਜਾਹ ਰੁਪਏ। ਬੂੰਦੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਤਾਈ ਸੌ ਪੱਚੀ ਰੁਪਏ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਅਠੱਤੀ ਸੌ ਰੁਪਏ ਲੱਗਿਆ। ਅਠਾਰਾਂ ਸੰਤਾਲੀ ਦਾ ਰੇਟ ਚੌਂਤੀ ਸੌ ਅੱਸੀ ਰੁਪਏ। ਅਠਾਰਾਂ ਪਚਾਸੀ ਦਾ ਰੇਟ ਉਨਤਾਲੀ ਸੌ ਪੰਜਾਹ ਰੁਪਏ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਾਢੇ ਚੌਵੀ ਸੌ ਰੁਪਏ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਾਢੇ ਚੌਵੀ ਸੌ ਰੁਪਏ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਪੱਚੀ ਰੁਪਏ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤੇਈ ਸੌ ਅੱਸੀ ਰੁਪਏ। ਸਤਾਰਾਂ ਅਠਾਰਾਂ ਦਾ ਰੇਟ ਤਰਤਾਲੀ ਸੌ ਰੁਪਏ। ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤੇਈ ਸੌ ਇੱਕੀ ਰੁਪਏ। ਚੌਦਾਂ ਸੌ ਇੱਕ ਦਾ ਰੇਟ ਬਿਆਲੀ ਸੌ ਇਕਿਆਸੀ ਰੁਪਏ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਰੁਪਏ ਲੱਗਿਆ। ਗਿਆਰਾਂ ਇੱਕੀ ਦਾ ਰੇਟ ਤਰਤਾਲੀ ਸੌ ਰੁਪਏ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਇਕਤਾਲੀ ਸੌ ਪਚਾਸੀ। ਚੌਦਾਂ ਸੌ ਇੱਕ ਦਾ ਰੇਟ ਇਕਤਾਲੀ ਸੌ ਦੋ ਰੁਪਏ। ਸਿਰਸਾ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਦਾ ਰੇਟ ਬਿਆਲੀ ਸੌ ਰੁਪਏ ਤੱਕ ਲੱਗਿਆ। ਅੰਮ੍ਰਿਤਸਰ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਤਰਤਾਲੀ ਸੌ ਇਕਿਆਸੀ ਰੁਪਏ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਤਰਤਾਲੀ ਸੌ ਪਚੱਤਰ ਰੁਪਏ ਲੱਗਿਆ। ਬਾਸਮਤੀ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰੋ।